ਰਾਜਪੁਰਾ ਦੇ ਸ਼ਿਵਮ ਕੋਲਡ ਸਟੋਰ ਦੇ ਵਿੱਚ ਅਮੋਨੀਆ ਗੈਸ ਲੀਕ ਹੋਣ ਤੋਂ ਬਾਅਦ ਅਫਰਾ ਤਫਰੀ ਦਾ ਮਾਹੌਲ ਪੈਦਾ ਹੋਇਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਫਾਇਰ ਬ੍ਰਿਗੇਡ ਦੇ ਤਿੰਨ ਤੋਂ ਚਾਰ ਕਰਮਚਾਰੀ ਗੈਸ ਦੀ ਚਪੇਟ ਦੇ ਵਿੱਚ ਆਏ ਨੇ, ਜਿਨ੍ਹਾਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਕੈਬਨਿਟ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਦੀ ਟੀਮ ਮੌਕੇ ਤੇ ਪਹੁੰਚੀ ਹੋਈ ਹੈ, ਜੋ ਕਿ ਸਥਿਤੀ ਦਾ ਜਾਇਜ਼ਾ ਲੈ ਰਹੀ ਹੈ ਤੇ ਨਾਲ ਹੀ ਨਗਰ ਕੌਂਸਲ ਪ੍ਰਧਾਨ ਨਰਿੰਦਰ ਸ਼ਾਸਤਰੀ ਨੇ ਰਾਜਪੁਰਾ ਹਸਪਤਾਲ 'ਚ ਜਾ ਕੇ ਫਾਇਰ ਬ੍ਰਿਗੇਡ ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਸਨ, ਉਹਨਾਂ ਦਾ ਹਾਲ ਚਾਲ ਜਾਣਿਆ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਬੀਤੀ ਸ਼ਾਮ ਦੀ ਘਟਨਾ, ਜਦੋਂ ਅਚਾਨਕ ਅਮੋਨੀਆ ਗੈਸ ਲੀਕ ਹੋ ਜਾਂਦੀ ਹੈ, ਜਿਸ ਤੋਂ ਬਾਅਦ ਤੁਰੰਤ ਇਸ ਦੀ ਚਪੇਟ ਦੇ ਵਿੱਚ ਆਏ ਤਿੰਨ ਤੋਂ ਚਾਰ ਕਰਮਚਾਰੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਮੌਕੇ ਤੇ ਪੰਜਾਬ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪਹੁੰਚੇ ਹੋਏ ਨੇ। ਜਾਣਕਾਰੀ ਸਾਂਝੀ ਕਰਦੇ ਉਹਨਾਂ ਨੇ ਦੱਸਿਆ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਹਾਲਤ ਸਾਮਾਨਿਆ ਹੈ ਤੇ ਰਾਜਪੁਰਾ ਦੇ ਸਰਕਾਰੀ ਹਸਪਤਾਲ ਤੇ ਪਟਿਆਲਾ ਦੇ ਸਰਕਾਰੀ ਹਸਪਤਾਲ ਨੂੰ ਅਲਰਟ ਕਰ ਦਿੱਤਾ ਗਿਆ ਹੈ।
ਮੈਂ ਅੱਜ ਰਾਜਪੁਰਾ 'ਚ ਕੰਪੇਨ ਕਰ ਰਿਹਾ ਸੀਗਾ ਜੀ। ਮੈਨੂੰ ਹੁਣੇ ਖਬਰ ਮਿਲੀ ਕਿ ਇੱਥੇ ਸ਼ਿਵਮ ਕੋਲਡ ਸਟੋਰ ਹੈ ਲਿਬਰਟੀ ਚੌਂਕ ਦੇ ਕੋਲ, ਕਿ ਉੱਥੇ ਗੈਸ ਲੀਕ ਹੋਈ ਹੈ ਔਰ ਬਹੁਤ ਸਟਰੋਂਗ ਗੈਸ ਹੈਗੀ ਹੈ। ਮੈਂ ਇਮੀਡੀਏਟਲੀ ਜਿਹੜੀ ਐਂਬੂਲੈਂਸ ਔਰ ਮੈਂ ਡਿਪਟੀ ਕਮਿਸ਼ਨਰ ਨੂੰ ਇਨਫੋਰਮ ਕਰਤਾ ਜੀ। ਅਸੀਂ ਜਿਹੜੇ ਸਪੈਸ਼ਲ ਫੋਰਸ ਹੁੰਦੀ ਆ, ਜਿਨ੍ਹਾਂ ਕੋਲ ਸਪੈਸ਼ਲ ਮਾਸਕ ਹੁੰਦੇ ਆ ਜੀ, ਜਿਹੜੇ ਕਿ ਤੁਸੀਂ ਜੇ ਗੈਸ ਲੀਕ ਕਰਦੀ ਹੈ ਤਾਂ ਅੰਦਰ ਜਾ ਸਕਦੇ ਆ, ਗੈਸ ਮਾਸਕ ਕਹਿੰਦੇ ਆ ਉਹਨਾਂ ਨੂੰ, ਉਹ ਪ੍ਰੋਟੈਕਟ ਕਰਦੇ ਆ ਔਰ ਆ ਪ੍ਰੋਟੈਕਟਿਵ ਆਈ ਗੀਅਰ ਹੁੰਦਾ, ਉਹ ਅਸੀਂ ਸਪੈਸ਼ਲਾਈਜ਼ ਫੋਰਸ ਮੰਗਾ ਲਈ ਹੈ ਜੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕਿਸੇ ਨੇ ਵੀ ਸ਼ਿਵਮ ਕੋਲਡ ਸਟੋਰ ਦੇ ਅੰਦਰ ਨਹੀਂ ਜਾਣਾ। ਸਿਚੁਏਸ਼ਨ ਬਿਲਕੁਲ ਕੰਟਰੋਲ 'ਚ ਆ, ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ। ਮੈਂ ਇੱਥੇ ਖੜਾ, ਮੈਂ ਸਾਰੀ ਸਿਚੁਏਸ਼ਨ ਮੋਨੀਟਰ ਕਰ ਰਿਹਾ। ਐਂਬੂਲੈਂਸਸ ਮੰਗਾ ਲਈਆਂ ਜੀ ਮੈਂ ਸਾਰੀਆਂ। ਹਸਪੀਟਲ ਸਾਡਾ ਰਾਜਪੁਰੇ ਦਾ ਵੀ ਔਰ ਪਟਿਆਲੇ ਦਾ ਵੀ ਸਟੈਂਡ ਬਾਈ ਹੈ ਔਰ ਡਿਪਟੀ ਕਮਿਸ਼ਨਰ, ਐਸਡੀਐਮ ਔਰ ਐਸਐਸਪੀ, ਮੈਂ ਸਾਰਿਆਂ ਨੂੰ ਇਨਫੋਰਮ ਕਰਤਾ ਜੀ। ਸੋ ਸਾਰਿਆਂ ਨੂੰ ਬੇਨਤੀ ਆ ਕਿ ਜਿਹੜਾ ਸ਼ਿਵਮ ਕੋਲਡ ਸਟੋਰ ਹੈ, ਇਹਦੀ ਜਿਹੜੀ ਬਾਉਂਡਰੀ ਵਾਲ ਆ, ਜਿਹਦੀ ਟੈਰੀਟਰੀ ਆਸ-ਪਾਸ, ਇਹਦੇ ਤਕਰੀਬਨ ਤਕਰੀਬਨ ਪੰਜ ਸੌ ਮੀਟਰ ਦੇ ਅੰਦਰ ਨਹੀਂ ਜਾਣਾ ਕਿਸੇ ਨੇ ਵੀ ਇੱਕ ਦੋ ਘੰਟੇ ਵਾਸਤੇ। ਅਸੀਂ ਇੱਕ ਦੋ ਘੰਟੇ ਵਿੱਚ ਸਾਰੀ ਜਿਹੜੀ ਸਿਚੁਏਸ਼ਨ ਹੈ ਉਹ ਕੰਟਰੋਲ ਕਰ ਲਾਂਗੇ। ਤੁਸੀਂ ਆਪਣੇ ਪ੍ਰਤੀਨਿਧੀ ਇਸ ਕਰਕੇ ਚੁਣਦੇ ਹੋ, ਤੁਸੀਂ ਆਰਾਮ ਨਾਲ ਚੈਨ ਨਾਲ ਆਪਣਾ ਘਰ ਕਰੋ, ਘਰ ਬੈਠੋ, ਆਪਣਾ ਖਾਣਾ ਪੀਣਾ ਖਾਓ। ਕਿਸੇ ਨੂੰ ਪੈਨਿਕ ਕਰਨ ਦੀ ਲੋੜ ਨਹੀਂ ਹੈ, ਇੱਥੇ ਬਿਲਕੁਲ ਨਹੀਂ ਆਉਣਾ ਕਿਸੇ ਨੇ ਜੀ। ਤੇ ਅਸੀਂ ਇਹ ਜਿਹੜੀ ਗੈਸ ਦੀ ਲੀਕੇਜ ਹੈ ਇਹਨੂੰ ਵੀ ਬੰਦ ਕਰ ਦਾਂਗੇ ਔਰ ਜਿੰਨੇ ਬੰਦੇ ਅੰਦਰ ਸੀਗੇ ਉਹ ਸਾਰੇ ਅਸੀਂ ਰੈਸਕਿਊ ਕਰ ਲਏ ਆ। ਕੋਈ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਣ ਦਿਆਂਗੇ ਜੀ। ਸੋ ਸਾਰਿਆਂ ਨੂੰ ਬੇਨਤੀ ਹੈ ਜੀ, ਕੋਆਪਰੇਟ ਕਰਨਾ, ਬਿਲਕੁਲ ਕੋਈ ਪੈਨਿਕ ਨਹੀਂ ਕਰਨਾ, ਅਫਵਾਹ ਤੇ ਯਕੀਨ ਨਹੀਂ ਕਰਨਾ ਤੇ ਬਿਲਕੁਲ ਸਿਚੁਏਸ਼ਨ ਅੰਡਰ ਕੰਟਰੋਲ ਹੈ।
ਅੱਜ ਸ਼ਿਵਮ ਕੋਲਡ ਸਟੋਰ ਹੈਗਾ ਸਾਡਾ ਗਾਜੀਪੁਰ ਦੇ ਵਿੱਚ ਇੱਕ, ਅਤੇ ਉਹਦੇ ਵਿੱਚ ਅਮੋਨੀਆ ਗੈਸ ਲੀਕ ਹੋਈ ਹੈ। ਉਹਦੀ ਸੂਚਨਾ ਮਿਲਣ 'ਤੇ ਸਾਡੇ ਫਾਇਰ ਬ੍ਰਿਗੇਡ ਦੇ ਜਵਾਨ ਜਿਹੜੇ ਸੀ ਉਹ ਉੱਥੇ ਪਹੁੰਚੇ ਗੈਸ ਦੀ ਲੀਕੇਜ ਰੋਕਣ ਵਾਸਤੇ। ਉਹ ਲੀਕੇਜ ਰੋਕਣ ਦੇ ਦੌਰਾਨ ਹੀ ਜਿਹੜਾ ਹੈ ਇਹ ਦੁਰਘਟਨਾ ਵਾਪਰ ਗਈ। ਉਹ ਗੈਸ ਆ ਜਿਹੜਾ ਲੀਕੇਜ ਹੋਣ ਨਾਲ ਕੋਈ ਪਾਈਪ ਵਗੈਰਾ ਕਹਿੰਦਾ ਬਾਅਦ 'ਚ ਇੱਕ ਹੋਰ ਵੀ ਫਟਿਆ, ਪਲਾਸਟਿਕ ਦਾ ਪਾਈਪ ਸੀਗਾ। ਕੰਮ ਕਰਨ ਦੇ ਦੌਰਾਨ ਜਿਹੜੀ ਉਸ ਗੈਸ ਦਾ ਜਿਹੜਾ ਪ੍ਰਭਾਵ ਮੇਰੇ ਨਾਲ ਪਿਆ, ਤਾਂ ਜਿਹੜੇ ਸਾਡੇ ਪੰਜ ਬੰਦੇ ਇਫੈਕਟਡ ਹੋਏ ਆ, ਚਾਰ ਬੰਦੇ ਜ਼ਿਆਦਾ ਜਿਹੜੇ ਸੀਗੇ ਜਵਾਨ, ਇਹਨਾਂ ਨੂੰ ਹਸਪਤਾਲ ਲਿਆਂਦਾ ਗਿਆ। ਇੱਕ ਜਿਹੜਾ ਹੈਗਾ ਉਹ ਮਾਮੂਲੀ ਸੀਗੀ ਉਹਦੀ ਕੁਛ ਦਿੱਕਤ, ਉਹ ਉਹਨਾਂ ਨੂੰ ਉੱਥੇ ਨਹੀਂ ਲਿਆਂਦਾ, ਉਹਨਾਂ ਨੇ ਉੱਥੇ ਗੱਡੀ ਦੇ ਵਿੱਚ ਆਕਸੀਜਨ ਲਾ ਤੀ ਉਹਨੂੰ, ਐਂਬੂਲੈਂਸ ਗਈ ਵੀ ਸੀ ਉੱਥੇ। ਤਾਂ ਇਹ ਜਿਹੜੀ ਹੈਗੀ ਹੈ ਸੂਚਨਾ ਮਿਲਣ 'ਤੇ ਫਿਰ ਮੈਂ ਵੀ ਇੱਥੇ ਪਹੁੰਚਿਆ।
ਕਿਹੜੇ ਕਿਹੜੇ ਨਾਮ ਹੈ ਜੀ?
ਇਹ ਰੂਬੀ ਹੈਗਾ, ਪੰਕਜ ਹੈ ਤੇ ਦੋ ਜਵਾਨ ਹੋਰ ਨੇ। ਤੇ ਬਾਕੀ ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ, ਠੀਕ ਹੈ, ਮਤਲਬ ਸਭ ਕੰਟਰੋਲ ਵਿੱਚ ਹੈ, ਖਤਰੇ ਵਾਲੀ ਕੋਈ ਗੱਲ ਨਹੀਂ ਹੈ। ਪਰਮਾਤਮਾ ਦਾ ਸ਼ੁਕਰ ਹੈ ਕਿ ਜਿਹੜਾ ਹੈ ਇਹ ਘਟਨਾ ਜਿਹੜੀ ਹੈ ਵੱਡੀ ਸੀਗੀ, ਪਰੰਤੂ ਬਚਾਅ ਹੋ ਗਿਆ। ਇਹਨਾਂ ਨੇ ਆਪਣੀ ਸਮਝਦਾਰੀ ਨਾਲ ਆਪਣਾ ਬਚਾਅ ਕੀਤਾ ਤਾਂ ਜਿਹੜਾ ਨੁਕਸਾਨ ਹੈਗਾ ਉਸ ਤੋਂ ਬਚਾਅ ਹੋ ਗਿਆ।